ਰੰਗ ਰੰਗੀਲੇ ਰਾਜਸਥਾਨ ਦੀ ਧਰਤੀ ਬੀਤੇ ਦਿਨੀ ਐਤਵਾਰ ਨੂੰ ਰਾਮ ਨਾਮ ਦੀ ਖੁਸ਼ਬੂ ਨਾਲ ਮਹਿਕ ਉੱਠੀ। ਮੌਕਾ ਰਿਹਾ ਡੇਰਾ ਸੱਚਾ ਸੌਦਾ ਰੂਹਾਨੀ ਸਥਾਪਨਾ ਮਹੀਨੇ ਦੇ ਪਵਿੱਤਰ ਭੰਡਾਰੇ ਦਾ। ਵਾਢੀ ਦੀ ਰੁੱਤ ਦੇ ਬਾਵਜੂਦ ਵੀ ਇਸ ਸ਼ੁਭ ਮੌਕੇ MSG Dera Sacha Sauda ਅਤੇ ਮਾਨਵਤਾ ਭਲਾਈ ਕੇਂਦਰ Maujpur Dham Budharwali ਵਿੱਚ ਵੱਡੀ ਗਿਣਤੀ ਵਿੱਚ ਸਾਧ ਸੰਗਤ ਨੇ ਸ਼ਿਰਕਤ ਕੀਤੀ। ਇਸ ਦਰਮਿਆਨ ਡੇਰਾ ਸੱਚਾ ਸੌਦਾ ਵੱਲੋਂ ਚਲਾਏ ਜਾ ਰਹੇ 162 ਮਾਨਵਤਾ ਭਲਾਈ ਕਾਰਜਾਂ ਦੇ ਤਹਿਤ 76 ਜ਼ਰੂਰਤਮੰਦ ਬੱਚਿਆਂ ਨੂੰ ਕੱਪੜੇ ਵਿਤਰਿਤ ਕੀਤੇ ਗਏ। ਸਵੇਰੇ 11 ਵਜੇ ਪਵਿੱਤਰ ਨਾਰਾ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਦੇ ਨਾਲ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੂੰ ਪਵਿੱਤਰ ਭੰਡਾਰੇ ਦੀ ਵਧਾਈ ਦੇ ਨਾਲ ਨਾਮ ਚਰਚਾ ਸਤਸੰਗ ਦੀ ਸ਼ੁਰੂਆਤ ਹੋਈ। ਪੰਡਾਲ ਵਿੱਚ ਜਿੱਥੋਂ ਤੱਕ ਨਜ਼ਰ ਦੌੜ ਰਹੀ ਸੀ, ਸੰਗਤ ਹੀ ਸੰਗਤ ਨਜ਼ਰ ਆ ਰਹੀ ਸੀ। ਪੂਰਾ ਪੰਡਾਲ ਖਚਾ ਖਚ ਸਵੇਰੇ ਹੀ ਭਰ ਗਿਆ ਸੀ ਅਤੇ ਸਾਧ ਸੰਗਤ ਦੇ ਆਉਣ ਦਾ ਸਿਲਸਿਲਾ ਭੰਡਾਰੇ ਦੀ ਸਮਾਪਤੀ ਤੱਕ ਵੀ ਲਗਾਤਾਰ ਜਾਰੀ ਰਿਹਾ। ਕਵਿਰਾਜ ਵੀਰਾਂ ਨੇ ਸ਼ਬਦਬਾਣੀ ਰਾਹੀਂ ਸੱਚੇ ਰੂਹਾਨੀ ਰਹਿਬਰ MSG ਦੀ ਮਹਿਮਾ ਦਾ ਗੁਣਗਾਨ ਕੀਤਾ। ਇਸ ਤੋਂ ਬਾਅਦ ਵੱਡੀਆਂ ਵੱਡੀਆਂ ਸਕਰੀਨਾਂ ਰਾਹੀਂ ਪੂਜਨੀਕ ਗੁਰੂ ਜੀ ਦੇ ਅਨਮੋਲ ਵਚਨਾਂ ਨੂੰ ਸਾਧ ਸੰਗਤ ਨੇ ਇੱਕ ਚਿੱਤ ਹੋ ਕੇ ਸਰਵਣ ਕੀਤਾ। ਇਸ ਦਰਮਿਆਨ ਪੂਜਨੀਕ ਗੁਰੂ ਜੀ ਦੀ ਪਵਿੱਤਰ ਰਹਿਨੁਮਾਈ 'ਚ ਡੇਰਾ ਸੱਚਾ ਸੌਦਾ ਵੱਲੋਂ ਖੂਨਦਾਨ ਦੇ ਖੇਤਰ ਵਿੱਚ ਕੀਤੇ ਗਏ ਬੇਮਿਸਾਲ ਕਾਰਜਾਂ ਨੂੰ ਦਰਸਾਉਂਦਿਆਂ ਹੋਇਆਂ ਇੱਕ ਡਾਕੂਮੈਂਟਰੀ ਵੀ ਦਿਖਾਈ ਗਈ। ਇਸ ਤੋਂ ਬਾਅਦ ਪੂਜਨੀਕ ਗੁਰੂ ਜੀ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰਦਾ ਗੀਤ ਮੇਰੇ ਦੇਸ਼ ਕੀ ਜਵਾਨੀ ਅਤੇ ਆਸ਼ੀਰਵਾਦ ਮਾਓਂ ਕਾ ਵੀ ਚਲਾਇਆ ਗਿਆ। ਪਵਿੱਤਰ ਭੰਡਾਰੇ ਦੀ ਸਮਾਪਤੀ ਉੱਤੇ ਆਏ ਹੋਏ ਸਾਧ ਸੰਗਤ ਨੂੰ ਸੇਵਾਦਾਰਾਂ ਨੇ ਕੁਝ ਹੀ ਮਿੰਟਾਂ ਵਿੱਚ ਲੰਗਰ ਭੋਜਨ ਛਕਾ ਕੇ ਸਾਧ ਸੰਗਤ ਨੂੰ ਫਾਰਿਗ ਕਰ ਦਿੱਤਾ ਗਿਆ। ਤਾਂ ਵਾਕਈ ਬੀਤੇ ਦਿਨ ਸਮੁੱਚੇ ਰਾਜਸਥਾਨ ਦੀ ਸਾਧ ਸੰਗਤ ਨੇ ਫਸਲੀ ਸੀਜ਼ਨ ਦੇ ਹੋਣ ਦੇ ਬਾਵਜੂਦ ਵੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਣਕ ਵੱਢੀ ਜਾ ਰਹੀ ਹੈ, ਬਾਵਜੂਦ ਇਸ ਦੇ ਵੱਡੇ ਪੈਮਾਨੇ ਤੇ ਸਾਧ ਸੰਗਤ ਦਾ ਲੱਖਾਂ ਦੀ ਗਿਣਤੀ ਵਿੱਚ ਇਕੱਠ ਹੋਣਾ ਗੁਰੂ ਮੁਰਸ਼ਿਦ ਦੇ ਪਿਆਰ ਦਾ ਇੱਕ ਨਮੂਨਾ ਪੇਸ਼ ਕਰਦਾ ਹੈ। ਹਾਲਾਂਕਿ ਪ੍ਰਬੰਧਕੀ ਸਮਿਤੀ ਵੱਲੋਂ ਪੁਖਤਾ ਇੰਤਜ਼ਾਮਾਤ ਗਰਮੀ ਨੂੰ ਵੀ ਦੇਖਦੇ ਹੋਏ ਕੀਤੇ ਗਏ ਸੀ, ਲੇਕਿਨ ਸਾਧ ਸੰਗਤ ਦੇ ਇਕੱਠ ਅੱਗੇ ਸਭ ਪ੍ਰਬੰਧ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਛੋਟੇ ਪੈਂਦੇ ਦਿਖਾਈ ਦਿੱਤੇ। ਜੋ ਇਸ ਰਿਪੋਰਟ ਨੂੰ ਲੋਕ ਦੇਖ ਰਹੇ ਹਨ, ਇਸ ਰਿਪੋਰਟ ਦੇ ਪ੍ਰਤੀ ਆਪਦੇ ਕੀ ਵਿਚਾਰ ਰੱਖਦੇ ਹਨ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sach kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।